ਜੀ ਸਰ, ਮਾਂ ਬਾਪ ਤੇ ਬੱਚਾ ਵੀ ਹੈ, ਬੱਚੇ ਦੇ ਪੇਰੈਂਟਸ। ਜਾ ਲੈ ਕੇ ਆਓ ਮਾਂ ਬਾਪ ਤੇ ਬੱਚਾ।
ਇੱਕ ਇਨਫੋਰਮੇਸ਼ਨ। ਫਰਵਰੀ ਦੀ ਦਰਮਿਆਨੀ ਰਾਤ ਨੂੰ ਇੱਕ ਬੱਚਾ ਚੁੱਕਿਆ ਗਿਆ ਸੀ। 112 ਤੇ ਕਾਲ ਆਈ ਸੀ ਕਿ ਬੱਚਾ ਉੱਥੋਂ ਚੱਕਿਆ ਗਿਆ ਕਾਲੀ ਮਾਤਾ ਮੰਦਿਰ ਦੇ ਨੇੜਿਓਂ। ਸੋ ਉਹਦੇ ਤੇ ਐਕਸ਼ਨ ਕਰਦੇ ਹੋਏ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ, ਉਸ ਤੋਂ ਬਾਅਦ ਅਸੀਂ ਟਰੇਸ ਆਊਟ ਕੀਤਾ। ਉਸ ਦੀ ਲੜੀ ਵਿੱਚ ਇਹਨਾਂ ਦੇ ਬਿਆਨ ਲਿਖੇ ਗਏ। ਬਿਆਨ ਲਿਖ ਕੇ ਪਰਚਾ ਦਰਜ ਕੀਤਾ ਗਿਆ, FIR number 12 Lahori gate ਥਾਣੇ ਦੀ, ਅੰਡਰ ਸੈਕਸ਼ਨ 97 ਤੇ 137 BNS। ਇਹਦੇ ਵਿੱਚ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ under the supervision of SP City, DSP City 1 ਤੇ SHO Lahori gate. ਇਹਨਾਂ ਨੇ ਜਦੋਂ ਇਹਦੇ ਤੇ ਕੰਮ ਕੀਤਾ, ਟੈਕਨੀਕਲ ਐਵੀਡੈਂਸ ਕਲੈਕਟ ਕੀਤਾ, ਇਨਫੋਰਮੇਸ਼ਨ ਇਕੱਠੀ ਕੀਤੀ ਤੇ ਹਿਊਮਨ ਇੰਟੈਲੀਜੈਂਸ ਤੇ ਕੰਮ ਕੀਤਾ, ਤੇ ਇਹਦੇ 'ਚ ਦੋ ਬੰਦੇ ਅਰੈਸਟ ਹੋਏ ਆ, ਬਿੱਟੂ ਪੁੱਤਰ ਰਾਮ ਸਿੰਘ ਤੇ ਪੱਪੂ ਪੁੱਤਰ ਜੱਗ। ਇਹਨਾਂ ਦੋਨਾਂ ਨੂੰ ਅਰੈਸਟ ਕੀਤਾ ਗਿਆ ਤੇ ਬੱਚਾ ਰਿਕਵਰ ਹੋਇਆ, ਜਿਹੜਾ ਕਿ 40 ਘੰਟੇ ਦੇ ਵਿੱਚ ਵਿੱਚ ਇਹਨਾਂ ਦੀ ਟੀਮ ਨੇ ਚੰਗਾ ਕੰਮ ਕਰਦੇ ਹੋਏ ਬੱਚੇ ਨੂੰ ਰਿਕਵਰ ਕੀਤਾ। ਇਹ ਵੀਰ ਹਕੀਕਤ ਰਾਏ ਸਕੂਲ ਦੀ ਬੈਕ ਸਾਈਡ ਤੋਂ ਰਿਕਵਰ ਹੋਇਆ ਬੱਚਾ। ਇਹਨਾਂ ਦਾ ਜਿਹੜਾ ਮੋਟਿਵ ਸੀਗਾ, ਜਿਹੜੇ ਦੋਸ਼ੀ ਇਹਨਾਂ 'ਚ ਹੈਗਾ ਪੱਪੂ, ਉਹਦੀ ਲੜਕੀ ਦੇ ਵਿਆਹ ਨੂੰ 10 ਸਾਲ ਹੋ ਗਏ ਸੀ, ਬਟ ਬੱਚਾ ਕੋਈ ਨਹੀਂ ਸੀ। ਉਹਨੂੰ ਇਹ ਸੀਗਾ ਕਿ ਬੱਚਾ ਚੱਕ ਕੇ ਤੇ ਉੱਥੇ ਮੈਂ ਪ੍ਰੋਵਾਈਡ ਕਰਾ ਦੂੰਗਾ। ਨਾਲ ਜਿਹੜਾ ਬਿੱਟੂ ਸੀਗਾ, ਉਹਨੂੰ ਇਹਨੇ ਪੈਸਿਆਂ ਦਾ ਲਾਲਚ ਦਿੱਤਾ ਸੀ। ਅਰਾਊਂਡ 50,000 ਇਹਨੇ ਕਿਹਾ ਸੀ ਮੈਂ ਤੈਨੂੰ ਦੇ ਦੂੰਗਾ ਜੇ ਬੱਚਾ ਕੋਈ ਚੱਕ ਕੇ ਲੈ ਆਉਂਦਾ। ਸੋ ਬਿੱਟੂ ਨਾਲ ਗਿਆ ਸੀ, ਬਿੱਟੂ ਨੇ ਹੀ ਇਹ ਬੱਚਾ ਚੱਕਿਆ ਸੀ ਪੱਪੂ ਦੇ ਨਾਲ। ਸੋ ਇਹ ਦੋਵੇਂ ਬੰਦੇ ਅਰੈਸਟ ਹੋ ਗਏ, ਬੱਚਾ ਰਿਕਵਰ ਹੋ ਗਿਆ। ਬੜਾ ਟਰਾਮਾ ਸੀਗਾ ਪੇਰੈਂਟਸ ਵਾਸਤੇ ਕਿ ਬੱਚਾ ਜਦੋਂ ਉਹਨਾਂ ਦਾ ਰਾਤ ਨੂੰ ਚੱਕਿਆ ਗਿਆ, ਸੁੱਤੇ ਹੋਏ ਸੀ, ਸਵੇਰ ਉੱਠ ਕੇ ਵੇਖਿਆ ਤਾਂ ਬੱਚਾ ਉੱਥੇ ਸੀਗਾ ਨਹੀਂ। ਸੋ ਇਹਦੇ ਚੰਗਾ ਕੰਮ ਕੀਤਾ ਪੁਲਿਸ ਨੇ, SHO Lahori gate ਨੇ, ਅੰਡਰ the supervision of, ਜਿਵੇਂ ਪਹਿਲਾਂ ਦੱਸਿਆ, ਸਿਟੀ 1 DSP ਤੇ SP city Sarfaraz. ਸੋ ਮੈਂ ਮੁਬਾਰਕਬਾਦ ਵੀ ਦਿੰਦਾ ਮਾਤਾ ਪਿਤਾ ਨੂੰ ਕਿ ਬੱਚਾ ਉਹਨਾਂ ਦਾ ਮਿਲ ਗਿਆ ਵਾਪਸ। ਤੇ ਨਾਲ ਹੀ ਮੈਂ ਲੋਕਾਂ ਨੂੰ ਵੀ ਇਹ ਅਪੀਲ ਕਰੂੰਗਾ ਕਿ 112 ਦੀ ਵੱਧ ਤੋਂ ਵੱਧ ਯੂਜ਼ ਕਰਨ, ਕਿਉਂਕਿ ਇਹ ਕੇਸ ਇੱਕ ਇਹੋ ਜਿਹਾ ਜਿਹਦੇ 'ਚ 112 ਤੇ ਸਾਨੂੰ ਇਨਫੋਰਮੇਸ਼ਨ ਆਈ ਸੀ, ਸੋ ਨਾਲ ਦੀ ਨਾਲ ਹੀ ਉਹਦੇ ਤੇ ਕੰਮ ਕੀਤਾ ਗਿਆ ਤੇ ਬੱਚੇ ਨੂੰ ਰਿਕਵਰ ਕੀਤਾ ਗਿਆ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਨੇ ਜੀ?
ਇਹ ਜਿਹੜੇ ਬਿੱਟੂ ਤੇ ਪੱਪੂ ਹੈ, ਇੱਥੇ ਦੇ ਹੀ ਰਹਿਣ ਵਾਲੇ ਆ ਦੋਨੋਂ। ਇੱਕ ਸਰਹੰਦ ਰੋਡ ਰਹਿੰਦਾ ਹੈ ਬਿੱਟੂ, ਤੇ ਜਿਹੜਾ ਪੱਪੂ ਹੈ ਇਹ ਇੱਥੇ ਦਾ ਭਾਦਸੋਂ ਰੋਡ ਦਾ ਰਹਿਣ ਵਾਲਾ, ਬਟ ਇਹ ਹੁਣ ਇਹਨਾਂ ਦੀਆਂ ਝੁੱਗੀਆਂ ਹੀ ਆ, ਉਹ ਝੁੱਗੀਆਂ 'ਚ ਰਹਿੰਦੇ ਇੱਥੇ।
ਐਸਐਸਪੀ ਵੱਲੋਂ ਕੁਝ ਘੰਟਿਆਂ 'ਚ ਹੀ ਲਾਪਤਾ ਨੌਜਵਾਨ ਨੂੰ ਲੱਭਣਾ ਤੇ ਆਰੋਪੀਆਂ ਨੂੰ ਗ੍ਰਿਫਤਾਰ ਕਰਨ ਤੇ ਉਨ੍ਹਾਂ ਨੂੰ ਇਸ ਕੰਮ ਦੀ ਸਰਾਹਨਾ ਵੀ ਕੀਤੀ।